ਜੀ ਸਤਿ ਸ਼੍ਰੀ ਅਕਾਲ ਬਾਬਿਓ। ਹਾਂਜੀ ਬਾਬਿਓ, ਕੀ ਹਾਲ ਆ ਜੀ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਐਨ ਠੀਕ ਹੈ ਜੀ।
ਅੱਜ ਚੱਲੇ ਆ ਬਾਈ ਘਲੋਟੀ ਟਰਾਲੀ ਖਿੱਚ ਮੁਕਾਬਲੇ ਤੇ। ਛੱਡਣਾ ਹਟ ਜਾ, ਉਧਰ ਦੀ ਆ ਕੇ ਦਿਖਾਉਣਾ। ਕਾਲੇ ਰੌਲਾ ਪੈ ਗਿਆ।
ਧੂੜੀ ਦਾ ਰੌਲਾ ਪੈ ਗਿਆ।
ਇੰਦੂ ਬੜਾ ਮੂੰਹ ਦਿਖਾਏ ਵੀਰੇ।
ਬਾਰਾਂ ਗਿਆਰਾਂ ਗਿਆਰਾਂ ਬਾਰਾਂ ਬੰਦੇ ਨੇ ਧੂੜੀ ਚੱਕਦਾ ਏ।
ਆਹ ਸਾਡਾ ਮੇਨ, ਆਹ ਸਾਡਾ ਮੇਨ ਆ, ਇਹ ਥੋੜਾ ਬਿਮਾਰ ਆ। ਚੱਲ ਬਈ ਲੈ ਦੇ ਦੇ।
ਆ ਬਾਕਰ ਬਲੌਗ ਦਾ ਇੱਕ ਲਾ ਲਾ
ਕੰਮ ਕਰ, ਦੱਸ ਤੇਰਾ ਕੀ ਚੋਬਰਾ? ਹੱਲਾ ਗੁੱਲਾ ਰੱਖੀਦਾ ਕਰਾ ਕੇ ਪਤਲੋ। ਕੰਮ ਕਰ ਵੇ ਆਖਦੇ ਨੇ ਲੋਕੀ ਤੇਰੀ ਪੀੜੀ ਮਾੜੀ। ਜਦੋਂ ਫੋਨ ਲਾਏ ਪੈਗ ਲਾ ਕੇ ਪਤਲੋ।
ਲੰਘ ਜਾਣਾ।
ਹਾਂਜੀ ਬਾਬੇ, ਤੇ ਆਪਾਂ ਪਹੁੰਚ ਗਏ ਆ ਮੈਚ ਆ ਇੱਥੇ। ਆ ਦੇ ਖੜਾ ਟਰੈਕਟਰ,
ਆਏ ਟਰੈਕਟਰ
ਬਾਕੀ ਨਾਲ ਦੇ ਬੰਦੇ ਨੇ। ਅੱਜ ਚਾਰ ਬੰਦੇ ਆਪਣੇ ਮਗਰ ਨੇ। ਆਹ ਦੇਖੋ ਖੜਾ ਉਨਾਹਠ ਗਿਆਰਾਂ ਹੋ ਗਏ ਸ਼ੁਰੂ, ਟਰਾਲੀਆਂ ਟਰਾਲੀਆਂ ਖੜੀਆਂ ਨੇ। ਜ਼ੂਮ ਕਰ ਮਾੜਾ ਜਿਹਾ। ਇਕੱਠ ਬਹੁਤ ਹੈ, ਇਹ ਤਾਂ ਇਕੱਠ ਹੋਣਾ। ਤੇ ਬਾਕੀ ਤੁਹਾਨੂੰ ਆਹ ਦੇਖਣਾ, ਤੁਹਾਨੂੰ ਗਾਹਾਂ ਦੀ ਗਾਹਾਂ ਦਿਖਾਉਂਦੇ ਆ, ਹੁਣ ਸਾਰੇ ਟਰੈਕਟਰ ਚੱਲਦੇ ਦਿਖਾਵਾਂਗੇ। ਮੈਂ ਤਾਂ ਸ਼ੁਰੂ ਹੋਇਆ ਕੰਮ, ਬਸ ਦੇਖੀ ਚੱਲੋ ਤੁਸੀਂ ਨਾਲ ਦੀ ਨਾਲ ਵਲੌਗ। ਦੇਖੋ ਫਿਰ ਇਕੱਠ। ਬਸ ਬਾਬੇ, ਹੁਣ ਤੁਹਾਨੂੰ ਦਿਖਾਉਂਦੇ ਆ ਗਰਾਊਂਡ ਤੇ ਜਾ ਕੇ। ਉਹਦੇ ਚੱਲਦਾ ਬਾਬੇ ਮੈਚ, ਚੱਲਦਾ ਨਹੀਂ ਟਰੈਕ ਯਾਰ, ਉਹਦੇ ਬੈਕ ਅੱਗੇ ਬੈਕ ਅੱਗੇ।
ਚੱਲਣਾ ਹੀ ਨਹੀਂ ਯਾਰ, ਥੱਲੇ ਉਹ ਗਿੱਲਾ ਵਾ।
ਗਿੱਲਾ ਵੀ ਆ, ਟਰੈਕ ਵਧੀਆ ਨਹੀਂ ਬਣਿਆ ਹੋਇਆ। ਦੇਖੋ ਬਾਬੇ ਫਿਰ।
ਕਿ ਹੋਰ ਉੱਥੇ ਲਾ ਦਿੰਦੇ ਆ ਪਰੇ, ਨਿਕਲ ਜੂ ਗੱਡੀ ਵਾਲਾ।
ਯਾਰ ਹੁਣ ਆ ਰੀਤ ਰੀਤ ਤੋਂ ਬਾਅਦ ਲੈ ਲਵੇ ਉਹੀ ਕਹਿੰਦਾ।
ਕਿਹੜਾ ਮਾਰ ਗਿਆ ਉੱਥੇ ਜਾ ਕੇ।
ਕਰਦਾ ਚੱਕਰ ਇਹ ਹਨਾ।
ਇਹਦੇ ਵਾਲੀ ਤਾਂ ਆਹ ਖੜੀ ਆ, ਬੰਦ ਰੇਤ ਦੀ ਲੈ ਕੇ ਆਇਆ।
ਸਵਰਾਜ ਆ ਗਿਆ ਬਾਬਿਓ।
ਬੋਲਣ ਪਾਇਆ ਹੋਊ ਸਿੱਧਾ ਹੀ।
ਇਹਦੀ ਬਣਾ ਲਾ ਜ਼ਰੂਰ। ਮਾੜੇ ਆਪਾਂ ਫੇਰ ਨੱਕੇ ਬੰਬ
ਕੀ ਲੱਗਦਾ ਵੀ ਚੱਲੂ?
ਮੁਸ਼ਕਲ ਆ, ਕਿਹੜਾ ਦਿੰਦਾ ਨਹੀਂ ਲੱਗਦਾ।
ਉਹਦੀ ਉਹਦੀ ਟਰਬੋ ਜਾਊ ਮੱਲਾ ਦਾ ਵਾਂਢੀ ਦੇ ਕੀ ਕਰਦੀ ਆ।
ਛਿੱਕਾਂ ਹੀ ਮਾਰਦੀ ਆ ਟਰਬੋ, ਛਿੱਕਾਂ ਹੀ ਮਾਰਦੀ ਆ ਉਹਦੀ।
ਮੁਸ਼ਕਲ ਆ ਬਾਬੇ, ਰੈਂਪ ਫੁੱਦੂ ਆ ਜਮਾਂ ਹੀ ਭੈਣ ਚੋਦ ਹਨਾ।
ਜਮਾਂ ਹੀ ਬੇਕਾਰ ਆ। ਆ ਭੈਣ ਚੋ ਤੇ ਬਾਹ ਕੇ ਛੱਡ ਦੇ ਉਦੋਂ ਦਾ ਇਹਨੂੰ ਇੱਥੇ ਖਾ ਕੇ ਦੇਖੀ।
ਉਹਦਾ ਚੋਣ ਲੱਗ ਗਿਆ, ਉਹ ਅਵਾਲਾ ਮਾਰ ਗਿਆ। ਹੁਣ ਨਹੀਂ ਨਿਕਲਦੀ
ਟਰਾਲੀ ਦਾ ਟਾਇਰ ਦੇਖ,
ਟਰਾਲੀ ਦਾ ਥੱਲੇ ਲੱਗ ਗਈ।
ਟਰਾਲੀ ਆ ਦੇ ਥੱਲੇ।
ਇੱਥੇ ਹੁੰਦਾ ਦੱਸੋ ਤੁਸੀਂ ਟਰੈਕਟਰ ਕੀ ਕਰ ਲੂ ਆਪ?
ਬਸ ਕਰੋ।
ਇਹਦੇ ਟਰੈਕਟਰ ਵੀ ਦਾ ਵੀ ਕੋਈ ਕਸੂਰ ਨਹੀਂ।
ਆ ਗਿਆ ਬਾਟੀ ਮਗਰ ਆ ਗਿਆ ਟਰੈਕਟਰ।
ਟਰੈਕਟਰ ਹੁਣ ਯਾਰ ਹੋਰ ਕੀ ਕਰ ਲਵੇ?
ਟਰੈਕਟਰ ਵੀ ਕੀ ਕਰੂ ਇੱਥੇ?
ਕਿਵੇਂ ਫਿਰ?
ਟਰੈਕਟਰ ਦਾ ਕੋਈ ਕਸੂਰ ਨਹੀਂ, ਟਰਾਲੀ ਦੇ ਲੈ ਭੈਣ ਦੀ ਕਿਵੇਂ ਖੜੀ ਆ।
ਆ ਸਾਡੇ ਵਾਲੇ ਦਾ ਮਗਰ ਕਮਲੇ ਕਹਿੰਦੇ ਗੇੜਾ ਦੇਣਾ ਸੀ ਵੀ ਸੈਂਪਲ ਨਾਲ ਬਿਨਾਂ ਵੇਟ ਤੋਂ
ਬਿਨਾ ਵੇਟ ਬਿਨਾ ਪਾਣੀ, ਟਾਇਰ ਵੀ ਰੇਡੀਅਲ ਹੈਗੇ।
ਗੇੜਾ ਦੇਣਾ। ਉਹ ਹਾਲ ਦੇਖ ਲਓ।
ਇੰਦੂ ਓਏ, ਮਾਰੀ ਝੂਟਾ, ਧੱਕਾ ਲਾਈ ਓਏ।
ਵਾਲਾ ਇਹ ਕਿਲਾ ਰਾਏਪੁਰ ਦੀਆਂ ਕਹਿੰਦੇ ਟਰੈਕਟਰ ਰੇਸਾਂ ਦੇ ਵਿੱਚ ਭਾਗ ਲੈਂਦਾ ਰਿਹਾ ਮੁੰਡਾ ਤੇ ਕਹਿੰਦੇ ਟਰੈਕਟਰ ਤਵੀਆਂ 'ਚ ਭਾਗ ਲੈਂਦਾ ਰਿਹਾ। ਮਿੰਦਰ ਖਾਨਪੁਰੀ ਵੀ ਪੁੱਜੇ ਹੋਏ ਨੇ ਸੱਸੋਪਨ ਦੇ ਵਿੱਚ ਨੇ ਵੀ ਕਿਹੜੀ ਤਰੀਕ ਰੱਖੀ ਜਾਵੇ ਖਾਨਪੁਰ ਦੇ ਖੇਡ ਮੇਲੇ ਦੀ ਗੱਲਾਂ ਵੱਖਰੀਆਂ ਹੋਣਗੀਆਂ। ਪਰ ਦੂਜੇ ਬੰਨੇ ਦੇਖੀਏ ਉੱਧਰ ਟਰੈਕਟਰ ਦਾ ਹਾਲ ਮਿੰਦਰ ਜੀ, ਹੁਣ ਦੇਖੀਏ ਨਜ਼ਾਰਾ ਅੱਠ ਸੌ ਪਚਵੰਜਾ ਟੂਸਿਆਂ ਵਾਲਾ। ਜੱਗਾ ਜੀ ਦੇਖੋ ਨਜ਼ਾਰਾ ਦੂਜੇ ਬੰਨੇ।
ਲਾਲ ਸਾਹਮਣੇ ਕਹਿੰਦੇ ਟੂਸੀਆਂ ਵਾਲਾ ਮੇਰੇ ਵੀਰੋ ਅੱਠ ਸੌ ਪਚਵੰਜਾ। ਇੱਥੇ ਆ ਕੇ ਕਹਿੰਦੇ ਗੱਲ ਹੋਰ ਤੋਂ ਹੋਰ ਬਣ ਜਾਂਦੀ ਹੈ ਮੇਰੇ ਵੀਰੋ। ਡੇਂਜਰ ਏਰੀਏ ਦੇ ਵਿੱਚ ਪੁੱਜ ਗਿਆ। ਆਓ ਟਰੈਕਟਰ ਮੇਰੇ ਵੀਰੋ, ਇਹ ਵੀ ਟੂਸੀਆਂ ਵਾਲਿਆ, ਆਓ ਗੱਲ ਜੇ ਦੋ ਵੇਲੇ ਲਾਉਣੇ ਆ ਤਾਂ ਇੱਥੇ ਪਾਰ ਲਾਉਣੀ ਪੈਣੀ ਹੈ। ਆਓ ਗੱਲ ਇੱਥੇ ਪਾਰ ਲਾਉਣੀ ਪੈਣੀ ਹੈ।
ਹਾਂ ਜ਼ੋਰ ਲੱਗ ਗਿਆ। ਇੱਧਰ ਦੀ ਕਮਾਦਰੀ ਜੱਫੀ ਹੋਇਆ ਇਹ ਨਾਲ ਬੱਬੂ ਮਾਚੀ ਹੋਣੀ, ਇਹ ਸਾਰੇ ਵੀਰ ਮੋਟੇ ਜਾਣਦੇ ਨੇ। ਨਾਲ ਕੈਮਰਾ ਕਰਦਾ ਜਾਵੇ
ਉਹ ਮੋੜ ਦੀ ਡੱਪ ਲੈਂਦੇ, ਉੱਥੇ ਜਾ ਕੇ ਖੜੂ ਕੰਮ ਨਾ।
ਆ ਦੇਖ ਲੈਨੇ ਆ।
ਉਧਰ ਕਹਿੰਦੇ ਅੱਠ ਸੌ ਪਚਵੰਜਾ ਮੋੜ ਟੱਪ ਗਿਆ, ਮੋੜ ਟੱਪਦਾ ਜਾ ਰਿਹਾ। ਉਹ ਕਰੋ ਕਮਾਲ ਮੇਰੇ ਵੀਰੇ, ਉਧਰ ਡਰੋਨ ਵੀ।
ਆਓ ਬੱਲੇ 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 ਜੱਗਿਆ, ਇਹ ਕਹਿੰਦੇ ਕਿੰਨੀ ਨੈਣਾ ਹਰਪ੍ਰੀਤ ਚੀਮਾ ਸਾਡਾ ਵੀਰ, ਉਹ ਜੋਗੀ ਮਾਜਰੇ ਵਾਲਾ ਪੁੱਜ ਗਿਆ। ਉਸ ਵੀਰ ਦਾ ਧੰਨਵਾਦ ਹੈ। ਪਰ ਦੂਜੇ ਪਾਸੇ ਦੇਖੀਏ, ਔਰ ਸਾਰੀ ਦੁਨੀਆ ਪੱਬਾ ਭਾਰ ਹੋ ਗਈ ਹੈ। ਇਹ ਕਹਿੰਦੇ ਕਿੰਨੀ ਨੈਣਾ ਅਲੀਪੁਰ ਵਾਲਾ, ਉਹ ਮੇਰਾ ਗਵਾਂਢੀ ਮੁੰਡਾ ਪੁੱਜਿਆ ਹੋਇਆ। ਦੇਖੀਏ ਨਜ਼ਾਰਾ, ਉਧਰ ਰਾਜਾ ਗਰੁੱਪ ਵਾਲਾ ਬਿੱਲਾ ਸ਼ੇਰਗਿੱਲ ਪੁੱਜ ਗਿਆ। ਇਸ ਵੀਰ ਦਾ ਧੰਨਵਾਦ ਆ। ਚੱਜ ਉਹ ਟੱਕੀ ਦੇ ਨਾਲ ਧੰਨਵਾਦ ਕਰੀ ਜਾ ਰਿਹਾ। ਪਰ ਦੂਜੇ ਬੰਨੇ ਉਹ ਗਿੱਲੀ ਗਿੱਲੀ ਗਿੱਲੀ, ਉਹ ਟੱਪ ਕੇ ਗਿੱਲੀ, ਆਹ ਗਿੱਲੀ ਗਿੱਲੀ ਟੱਪ ਦੀ ਕੀਲੀ ਮੇਰੇ ਵੀਰੋ। ਇਹ ਕਮਾਲ ਹੋਈ ਪਈ ਆ ਦੁਨੀਆ ਇਸ ਖੇਡ ਤੇ ਆਹ ਤਿਆਰ ਹੋਈ ਪਈ ਆ ਦੁਨੀਆ, ਆ ਖੇਡ ਤੇ ਤਿਆਰ ਹੋਈ ਪਈ ਆ। ਆਹ ਕਹਿੰਦੇ ਮੁੰਡਾ ਹਰਿਆਣੇ ਵਾਲਾ, ਇਹਦਾ ਬਲੋਟਾ ਪਿੰਡ ਆਹ ਬਲੋਟਾ ਪਿੰਡ ਆ ਮੇਰੇ ਵੀਰੋ।
ਇਹ ਚੱਕੂ ਭਾਈ ਨੰਬਰ ਓਏ, ਐਂ ਤੂੰ ਲਾਊ ਟਾਈਮ ਬਾਈ ਇਹ ਹੈ।
ਆਹ ਗਿੱਲੀ ਨੈਣ ਮੁੰਡਾ ਹਰਿਆਣੇ ਵਾਲਾ ਛਾਇਆ ਹੋਇਆ।
ਉਹ ਮੋੜ ਹੀ ਆ, ਜੇ ਲੰਘ ਗਿਆ ਤਾਂ ਲੰਘ ਗਿਆ ਪਾਰ ਫਿਰ।
ਆਹ ਗੁੱਜਰ ਦਾ ਪੁੱਤ ਮੇਰੇ ਵੀਰੋ, ਗਿੱਲੀ ਨੈਣ ਆਹ ਟਰੈਕਟਰ ਚਲਾਉਂਦਾ ਹੋਇਆ ਮੁੰਡਾ ਹਰਿਆਣੇ ਵਾਲਾ।
ਲੰਘ ਗਿਆ ਓਏ, ਲੰਘ ਗਿਆ।
ਤੀਰ ਪਾਸ ਤੱਕ ਕਰੀਏ ਗੋਡੇ ਨੀਚੇ ਧਰ ਲੂਗਾ, ਆਹ ਤਾਊ ਪੀਰ ਪਾਕ ਮਤ ਕਰੀਏ ਉਹਦੇ ਵਿੱਚ ਧਰਨੂਗਾ।
ਲੰਘ ਗਿਆ।
ਆਹ ਮੁੰਡਾ ਹਰਿਆਣੇ ਵਾਲਾ ਉਸਤਾਦਾ ਕਰਦੇ ਗੱਲ।
ਨਹੀਂ ਬਦਲਿਆ ਨਹੀਂ, ਉਹੀ ਨਹੀਂ ਰੋਕਦਾ।
ਹੈਲੋ, ਪਰ ਦੂਜੇ ਪਾਸੇ ਦੇਖੀਏ, ਆਓ ਬੱਲੇ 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 ਬੱਲੇ,
ਹੁਣ ਤੂੰ ਇਹੀ ਮਾਰੂ ਦੇਖੀ।
ਹੁਣ ਦੇਖੀ ਲਾਉਣਾ ਉੱਡਣਾ ਏ।
ਆਹ ਬਰਿੰਦਰ ਦਾ ਵੀ ਜ਼ੋਰ ਲੱਗਿਆ ਪਿਆ। ਆਓ ਦੂਜੇ ਪਾਸੇ ਦੇਖੋ ਮੇਰੇ ਵੀਰੋ, ਆਓ ਸਾਹਮਣੇ ਨਜ਼ਾਰਾ ਇਸ ਵੇਲੇ। ਆਉਣ ਦੇ ਬਈ, ਆਉਣ ਦੇ।
ਬਣ ਗਿਆ ਮੋਸ਼ਨ।
ਇੱਥੇ ਕਾ ਕੇ ਹੋਣਾ ਮੋੜ ਤੇ।
ਕੁਝ ਨਹੀਂ ਹੋਣਾ ਹੁਣ, ਹੋਰ ਡੈਡਾ ਹੋਣਾ ਏ।
ਆਏ ਸਾਹਮਣੇ ਉਹ ਵੀ ਕਮਾਲ ਮੇਰੇ ਵੀਰੋ, ਗਿੱਲੀ ਨੈਣ ਹੈ। ਆਓ ਕਹਿੰਦੇ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਚਾਰ ਰਾਮ। ਆਓ ਦੇਖੋ ਸਾਹਮਣੇ ਮੁੰਡਾ ਹਰਿਆਣੇ ਵਾਲਾ ਗਿੱਲੀ ਨੈਣ ਆ।
ਇਹ ਜੱਟ ਦੇ ਕਿੱਥੇ ਕਿੱਥੇ ਲੱਗਦਾ, ਤਾੜੀ ਤੁੜੀ ਮਾਰ ਦਿਆ ਕਰੋ, ਇਹ ਹੌਸਲਾ ਦੇ ਦਿਆ ਕਰੋ, ਹੌਸਲਾ ਦੇ ਦਿਆ ਕਰੋ। ਦੇਖੋ ਦੇਖਾਂ ਨਹੀਂ ਲੱਗਦਾ, ਤਾੜੀ ਤੁੜੀ ਮਾਰਦਾ ਕਰੋ ਮੇਰੇ ਵੀਰੋ। ਆਹ ਸਰਪੰਚ
ਇੱਧਰ ਨੂੰ ਆਇਓ ਬਾਹਰ।
ਆ
ਉਹ ਤੇਰੀ
ਲਾਲ ਸਫੀਪੁਰ ਖੁਰਦ ਬੇਟਾ ਮੇਰੇ ਵੀਰੋ, ਮੁੰਡਾ ਕਹਿੰਦੇ ਖੇਡਦੇ ਏਰੀਏ ਤੇ ਪੁੱਜਿਆ ਸੈਂਤੀ ਟਰੈਕਟਰਾਂ ਦੇ ਆਹ ਖੁਰਖੁਰੇ ਵਿੱਚ ਹੀ ਦੌੜਦਾ ਮੇਰੇ ਵੀਰੋ ਟਰੈਕਟਰ। ਗੁੱਡ ਕੰਮ ਦਸੂਹੇ ਵਾਲਿਆ, ਆਓ ਦੇਖ ਨਜ਼ਾਰਾ। ਇਹ ਕਹਿੰਦੇ ਸਫੀਪੁਰ ਖੁਰਦ ਦੀ ਧਰਤੀ ਦਾ ਇਸ ਵੇਲੇ ਜੌਂਡੀਅਰ ਆ। ਇਹਨੇ ਕਹਿੰਦੇ ਕਮਾਲ ਕੀਤੀ ਆ, ਕਿੱਥੇ ਕੀਤੀ ਆ? ਕਹਿੰਦੇ ਸਿੰਘ ਦੀ ਧਰਤੀ ਤੇ ਇੱਕੀ ਤਰੀਕ ਨੂੰ, ਕਹਿੰਦੇ ਇੱਕੀ ਜਨਵਰੀ ਨੂੰ ਕਮਾਲ ਕੀਤੀ ਆ। ਇਹ ਗੱਲਾਂ ਵੱਖਰੀਆਂ ਹੋਣਗੀਆਂ। ਆਓ ਗੱਲਾਂ ਵੱਖਰੀਆਂ ਕਹਿੰਦੇ ਕਰਾ ਕੇ
ਬਦਲਿਆ।
ਸਾਡੀ ਅੜਦੀ ਗਰਾਰੀ ਅੜਦੀ, ਜਿੱਥੇ ਸਾਡੀ ਅੜਦੀ ਗਰਾਰੀ ਅੜਦੀ। ਉਧਰ ਕਹਿੰਦੇ ਦੂਜੇ ਬੰਨੇ ਜਗਵਿੰਦਰ ਦਾ ਵੱਡਾ ਵੀਰਾ ਪੁੱਜਿਆ ਹੋਇਆ। ਉਹ ਜੋਗੀ ਮਾਜਰੇ ਵਾਲੇ ਜਗਵਿੰਦਰ ਦਾ ਵੱਡਾ ਵੀਰਾ। ਇਹਨੇ ਹੋ ਗਏ ਬਾਟਾ, ਇਹਨੇ ਕਿੰਨੀ ਮਾਰਦਾ, ਇਹਨੇ ਕਿੰਨੀ।
ਹੋ ਗਿਆ ਉਹੀ ਕੰਮ।
ਲਾਗੇ ਕਰਕੇ ਮੁੰਡਾ ਕਹਿੰਦੇ ਸੰਗਰੂਰ ਵਾਲਾ, ਆਹ ਵੇਖੋ ਖੇਡ ਮੈਦਾਨ ਦੇ ਵਿੱਚ ਜ਼ੋਰ ਲੱਗਿਆ ਪਿਆ, ਜ਼ੋਰ ਲੱਗਿਆ ਪਿਆ, ਆਹ ਜ਼ੋਰ ਲੱਗਿਆ ਪਿਆ ਮੇਰੇ ਵੀਰੇ, ਜ਼ੋਰ ਲੱਗਿਆ ਪਿਆ ਖੇਡ ਮੈਦਾਨ ਵਿੱਚ। ਕਮਾਲ ਪਰ ਪਿੱਛੇ ਤਾਂ ਕੇ ਗੱਲ ਹੋਰ ਹੋਰ ਬਣਦੀ ਜਾਂਦੀ ਆ। ਪਰ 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 ਆਹ ਦੇਖਾਂਗੇ।
ਲੈ ਗਿਆ ਪੱਟ ਕੇ।
ਲਾਗੇ ਕਰਕੇ ਮੁੰਡਾ ਕਹਿੰਦੇ ਸੰਗਰੂਰ ਵਾਲਾ, ਆਹ ਵੇਖੋ ਖੇਡ ਮੈਦਾਨ ਦੇ ਵਿੱਚ। ਜ਼ੋਰ ਲੱਗਿਆ ਪਿਆ, ਜ਼ੋਰ ਲੱਗਿਆ ਪਿਆ, ਆਹ ਜ਼ੋਰ ਲੱਗਿਆ ਪਿਆ ਮੇਰੇ ਵੀਰੇ, ਜ਼ੋਰ ਲੱਗਿਆ ਪਿਆ ਖੇਡ ਮੈਦਾਨ ਵਿੱਚ। ਕਮਾਲ, ਪਰ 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 ਆਹ ਦੇਖਾਂਗੇ।
ਕਿਉਂ ਕਿਉਂ ਏ।
ਕੱਲ ਦੀਆਂ ਤਰੀਕਾਂ ਕਹਿੰਦੇ ਨਮਸਕਾਰ ਹੋਣੀ ਤੇ ਗੁਰਕਰਨ ਬਾਈ ਹੋਣੀ, ਨਾਲ ਨਵੀਂ ਬਾਈ ਹੋਣੀ, ਕਹਿੰਦੇ ਖੁੱਲੇ ਸੱਟੇ ਪੱਤਰ ਦਿੰਦੇ ਆ।